ਬਾਬਾ ਜੀ, ਅੱਜ ਬੜਾ ਕਰਮਾਂ ਵਾਲਾ ਦਿਨ ਆ। ਅੱਜ ਤੁਸੀਂ ਇੱਕ ਹਿਸਾਬ ਨਾਲ ਰਿਟਾਇਰਮੈਂਟ ਜਿਹੜੀ ਦਿੱਤੀ ਆ, ਦੋਨਾਂ ਪਿੰਡਾਂ ਦੀ ਸੰਗਤਾਂ ਨੇ ਜਿੱਦਾਂ ਅੱਜ ਪਿਆਰ ਦਿੱਤਾ ਆ, ਔਰ ਤੁਸੀਂ ਵੀ ਆਪਣੀ ਜ਼ਿੰਮੇਵਾਰੀ ਜਿਹੜੀ ਆ 40 ਸਾਲ ਜਿਹੜੀ ਪੂਰੀ ਤਰ੍ਹਾਂ ਨਿਭਾਈ ਆ। ਅੱਜ ਕੀ ਕਹਿਣਾ ਚਾਹੋਗੇ, ਇਹਦੇ ਵਿਭਾਗੇ ਦਿਨ ਦੇ ਉੱਪਰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ। ਇਹ ਹੈ ਕਿ ਗੁਰੂ ਦੀ ਕਿਰਪਾ ਨਾਲ ਮੈਨੂੰ ਜੋ ਸੇਵਾ ਮਿਲੀ ਸੀ ਆਪ ਲੇਬਰ ਨੇ ਤੇ ਗੁਰੂ ਦੀ ਸੰਗਤਾਂ ਦੀ ਪਿਆਰ ਨਾਲ ਹੋਈ। ਮੇਰੇ ਕੋਲ ਕੋਈ ਮੇਰੇ ਗੁਣ ਨਹੀਂ ਆਇਆ ਕੋਈ ਵੀ। ਇਹ ਗੁਰੂਆਂ ਦੀ ਸੰਗਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਨੂੰ ਬੰਨ ਲਿਆ, ਸਕੀਲ ਲਿਆ, ਜਦੋਂ ਸੱਪ ਸੀ ਬੀਂ ਤੇ ਮਸਤ ਹੋ ਜਾਂਦਾ ਨਾ, ਇਹਦਾ ਮੇਰਾ ਮਨ ਕਿੱਸਾ ਹੋ ਕੇ ਛੱਡਤਾ, ਰਿਸ਼ਤੇਦਾਰ ਜਾਨ ਨਾਲ ਛੱਡਤਾ, ਇਸ ਪਿਆਰ 'ਚ ਮੈਂ ਜੁਟ ਗਿਆ ਤੇ ਸੇਵਾ ਕੀਤੀ ਗੁਰੂ ਦੀ ਕਿਰਪਾ ਨਾਲ। ਤੇ ਮੈਂ ਮਾਫੀ ਮੰਗਦਾ, ਇੰਨੇ ਸੰਜੋਗ ਕਰਦਿਆਂ ਸੇਵਾ ਬੇਅੰਤ ਤੋਂ ਗਲਤੀਆਂ ਹੋਈਆਂ ਹੋਣਗੀਆਂ, ਉਹ ਸੰਗਤ ਮਾਫ ਤੇ ਮੈਂ ਗੁਰੂ ਆਪੇ ਮਾਫ ਕਰ ਦੇਗਾ ਉਹਨੂੰ। ਇਹ ਮੈਂ ਮਾਫੀ ਮੰਗਣਾ ਸੰਗਤ ਕੋਲੋਂ, ਮੇਰੀਆਂ ਗਲਤੀਆਂ ਸਭ ਮਾਫ ਕਰ ਦੇਣੀਆਂ।
ਨਹੀਂ ਗੁਰੂ, ਅੱਜ ਇੰਨਾ ਪਿਆਰ ਦਿੱਤਾ ਸੰਗਤਾਂ ਨੇ, ਅੱਜ ਮਾਨ ਸਨਮਾਨ ਦੇ ਰਿਹਾ, ਪਰਿਵਾਰ ਨੂੰ ਵੀ ਦੇ ਰਿਹਾ, ਪੁੱਤਰ ਨੂੰ ਵੀ ਜਿਹੜਾ ਅੱਜ ਅੱਗੇ ਜ਼ਿੰਮੇਵਾਰੀ ਦਿੱਤੀ ਆ, ਇਹਦੇ ਉੱਪਰ ਦੋ ਵਰਡ ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਲੜਕਾ ਕਰਿਆ ਸੇਵਾ ਬੜੀ ਵਧੀਆ, ਵੀ ਕਿਰਪਾ ਨਾਲ, ਗੁਰੂ ਕਿਰਪਾ ਨਾਲ।
ਇੰਨਾ ਉਤਾਰ ਚੜ੍ਹਾਅ ਰਿਹਾ ਜਦੋਂ ਸਮੇਂ ਦੇ ਵਿੱਚ ਕਈ ਕੁਝ ਦੇਖਣਾ ਪਿਆ ਹੋਣਾ ਉਦੋਂ, ਪਰ ਗੁਰੂ ਦੇ ਨਾਲ ਫਿਰ ਤੁਸੀਂ ਲੱਗੇ ਰਹੇ।
ਵੀ ਉਹ ਤੁਹਾਨੂੰ ਪਤਾ ਹੈ ਵੀ ਬੜੇ ਮਾੜੇ ਸਮੇਂ ਆਏ ਆ, ਅੱਤਵਾਦ ਦਾ ਸਮਾਂ ਸੀ ਜਦੋਂ, ਤੇ ਬਹੁਤ ਖਤਰਨਾਕ, ਤੇ ਉਦੋਂ ਹੀ ਮੈਂ ਇੱਥੇ ਹਾਜ਼ਰੀ ਪੂਰੀ ਭਰਦਾ ਰਿਹਾ ਆ ਕੇ। ਜਦੋਂ ਅੱਤਵਾਦ ਪੁਲਿਸ ਫਿਰ ਛਾਪੇ ਮਾਰਦੀ ਰਹੀ ਹੈ, ਤੇ ਮੈਂ ਉਹਦੇ ਹਾਜ਼ਰੀ ਭਰਦਾ ਰਿਹਾ ਬੜੇ ਖਤਰਨਾਕ ਸਮੇਂ ਵਿੱਚ ਵੀ। ਤੇ ਸਾਰਾ ਗੱਲ ਇਹ ਗੁਰੂ ਦੀ ਸੰਗਤਾਂ ਦੇ ਪਿਆਰ ਕਰਕੇ ਹੈ, ਮੇਰੇ ਵਿੱਚ ਕੋਈ ਗੁਣ ਨਹੀਂ ਐਸਾ ਜੇ ਮੈਂ ਗ੍ਰੰਥੀ ਵਾਲਾ, ਮੇਰੇ ਕੋਲ ਕੋਈ ਨਹੀਂ ਹੈ। ਉਹਦੀ ਕਿਰਪਾ ਨਾਲ ਆਪੇ ਮੈਨੂੰ ਗ੍ਰੰਥੀ ਬਣਾ ਲਿਆ ਤੇ ਆਪੇ ਸੇਵਾ ਲਈ ਹੈ। ਤੇ ਸੰਗਤਾਂ ਦਾ ਮੈਨੂੰ ਬਹੁਤ ਹੀ ਬਹੁਤ ਪਿਆਰ ਮਿਲਿਆ ਵੀ ਉਹ ਮੇਰੀ ਬਿਆਨ ਜ਼ਬਾਨ ਕਹਿ ਨਹੀਂ ਸਕਦੀ, ਉਹ ਪਿਆਰ ਮਿਲਿਆ ਸੰਗਤਾਂ ਦਾ ਮੈਨੂੰ। ਤੇ ਮੈਂ ਵਾਰ-ਵਾਰ ਇਹੀ ਕਹਿੰਦਾ, ਸੰਗਤਾਂ ਮੈਨੂੰ ਮਾਫ ਕਰ ਦੇਣ ਗਲਤੀਆਂ ਮੇਰੀਆਂ, ਤੇ ਗੁਰੂ ਆਪੇ ਬਖਸ਼ ਦੇਗਾ ਮੈਨੂੰ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਈ ਸੁਰਿੰਦਰ ਸਿੰਘ ਹੋਣਾਂ ਨੇ, ਜਿਹਨਾਂ ਤੇ ਗੁਰੂ ਸਾਹਿਬ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬੜੀ ਰਹਿਮਤ ਕੀਤੀ, ਬੜਾ ਤਰਸ ਕੀਤਾ। ਆਪ ਗੁਰੂ ਘਰ ਦੀ ਸੇਵਾ ਉਹਨਾਂ ਕੋਲੋਂ ਬਤੌਰ ਗ੍ਰੰਥੀ ਤੌਰ ਲਈ ਹੈ। ਸਾਧ ਸੰਗਤ ਜੀ, 87 ਤੋਂ ਲੈ ਕੇ ਹੁਣ ਤੱਕ ਸੇਵਾ ਜਿਹੜੇ ਆ ਬੜੇ ਸੁਚੱਜੇ ਢੰਗ ਦੇ ਨਾਲ, ਕਿਉਂਕਿ ਉਹਨਾਂ ਦੀ ਗੁਰਬਾਣੀ ਦਾ ਫਰਮਾਨ ਹੈ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਉਹਨਾਂ ਦੀ ਇਮਾਨਦਾਰੀ ਬਾਰੇ, ਉਹਨਾਂ ਦੇ ਕਰੈਕਟਰ ਬਾਰੇ ਮੈਨੂੰ ਬਹੁਤਾ ਵਿਖਿਆਨ ਕਰਨ ਦੀ ਲੋੜ ਨਹੀਂ, ਆਪ ਸੰਗਤਾਂ ਜਾਣਦੇ ਹੋ ਸਾਰੇ। ਸਾਰੀਆਂ ਸੰਗਤਾਂ ਦੋਵਾਂ ਨਗਰਾਂ ਦੀਆਂ ਕੀ ਆਲੇ ਦੁਆਲੇ ਜਾਣਦੀਆਂ ਨੇ ਕਿ ਉਹਨਾਂ ਦੀ ਇਮਾਨਦਾਰੀ ਜਿੰਨੀ ਗੁਰੂ ਸਾਹਿਬ ਨੇ ਕੁੱਟ-ਕੁੱਟ ਕੇ ਭਰੀ ਹੋਈ, ਉਹਨਾਂ ਦੇ ਕਰੈਕਟਰ ਬਾਰੇ ਸਾਡੀਆਂ ਸ਼ਾਮਾਂ ਨੂੰ ਸਵੇਰੇ ਅੰਮ੍ਰਿਤ ਵੇਲੇ ਹਨੇਰੇ ਮੂੰਹ ਹਨੇਰੇ ਸਾਡੀਆਂ ਬੀਬੀਆਂ ਭੈਣਾਂ ਲੜਕੀਆਂ ਵੀ ਗੁਰਦੁਆਰੇ ਆਉਂਦੀਆਂ ਸੀ, ਪਰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਤੱਕ ਇੰਨੇ ਲੰਮੇ ਸਮੇਂ 'ਚ ਸਾਨੂੰ ਕੋਈ ਉਲਾਂਭਾ ਪ੍ਰਬੰਧਕਾਂ ਨੂੰ ਕਿਸੇ ਪੱਖ ਤੋਂ ਨਹੀਂ ਮਿਲਿਆ ਕਿ ਬਾਬਾ ਜੀ ਨੇ ਸਾਡੇ ਪਾਠ ਇਦਾਂ ਕੀਤਾ ਜਾਂ ਸਾਡੀ ਇਹ ਘਰਾਂ ਵਿੱਚ ਗੱਲ ਆਏ ਹੋਈ, ਕਦੇ ਗੁਰਦੁਆਰੇ ਵੀ ਕੋਈ ਗੱਲ ਨਹੀਂ ਹੋਈ। ਭਾਵ ਗੁਰੂ ਸਾਹਿਬ ਦੀ ਕਿਰਪਾ।
ਅੱਜ ਦੋਨੇ ਪਿੰਡ ਦੀਆਂ ਸੰਗਤਾਂ ਉਹਨਾਂ ਨੂੰ ਵਿਦਾਇਗੀ ਦੇ ਰਹੀਆਂ ਆ, ਮੈਂ ਭਾਗ ਵੀ ਦੇਖ ਰਿਹਾ ਆ ਤੇ ਸ਼ਰਧਾਂਜਲੀ ਵੀ ਦਿੰਦੇ ਨਜ਼ਰ ਆ ਰਹੇ ਆ।
ਸੋ ਗੁਰੂ ਸਾਹਿਬ ਦੀ ਕਿਰਪਾ ਵਾ ਕਿ ਅਸੀਂ ਪ੍ਰਬੰਧਕ ਜਨਾਂ ਨੇ, ਸਾਧ ਸੰਗਤ ਜੀ, ਆਪਣੇ ਮੈਂ ਬੇਨਤੀ ਕਰਨਾ ਕਿ ਆਮ ਕਰਕੇ ਹੁੰਦਾ ਨਹੀਂ ਹੈ ਵੈਸੇ, ਬਹੁਤੇ ਗ੍ਰੰਥੀ ਪ੍ਰਬੰਧਕਾਂ ਦੇ ਨਾਲ ਤਕਰੀਬਨ ਨਹੀਂ ਉਹਨਾਂ ਦੀ ਰਾਸ ਆਉਂਦੀ ਜਾਂ ਸੰਗਤਾਂ ਰਾਸ ਨਹੀਂ ਆਉਂਦੀ, ਅੱਧ ਵਿਚਾਲੇ ਸੇਵਾ ਕਰਕੇ ਚਲੇ ਜਾਂਦੇ ਹਨ। ਆਪਾਂ ਥੋੜੇ ਦਿਨ ਪਹਿਲਾਂ, ਕੋਈ 5-7 ਦਿਨ ਪਹਿਲਾਂ 10, 20, 15 ਪ੍ਰਬੰਧਕਾਂ ਜਨਾਂ ਨੇ, ਹੋਰ ਸੇਵਕਾਂ ਨੇ, ਸੰਗਤਾਂ ਨੇ ਬੈਠ ਕੇ ਮਤਾ ਪਕਾਇਆ ਸੀ, ਵਿਚਾਰ ਕੀਤੀ ਸੀ ਕਿ ਬਾਬਾ ਜੀ ਨੇ ਬਹੁਤ ਲੰਮਾ ਸਮਾਂ ਸੇਵਾ ਕੀਤੀ ਹੈ, ਇਹਨਾਂ ਦਾ ਸਨਮਾਨ ਸਮਾਗਮ ਰੱਖਿਆ ਜਾਵੇ, ਵਿਦਾਇਗੀ ਪਾਰਟੀ ਦਿੱਤੀ ਜਾਵੇ, ਚਾਹ ਪਾਣੀ ਦਾ ਲੰਗਰ ਚਲਾਇਆ ਜਾਵੇ ਤੇ ਸਾਰੇ ਦੋਵਾਂ ਨਗਰਾਂ ਨੂੰ ਸੱਦਿਆ ਜਾਵੇ, ਕਿਉਂਕਿ ਸਨਮਾਨ ਥੋੜੀ ਪ੍ਰਬੰਧਕ ਵੀ ਕਰ ਸਕਦੇ ਸਨ, ਪਰ ਅਸੀਂ ਕਿਹਾ ਵੀ ਨਹੀਂ, ਸਾਰੀਆਂ ਸੰਗਤ ਦੱਸਣਾ ਬਣਦਾ ਹੈ। ਸੋ ਸਾਧ ਸੰਗਤ ਜੀ, ਸੋ ਗੁਰੂ ਦੀ ਕਿਰਪਾ ਨਾਲ ਸਾਧ ਸੰਗਤ ਜੀ, ਜੋ ਪ੍ਰਬੰਧਕਾਂ ਨੇ, ਸੰਗਤਾਂ ਨੇ ਫੈਸਲਾ ਕੀਤਾ, ਇਹ ਮਾਨ ਸਨਮਾਨ ਤੋਂ ਇਲਾਵਾ ਅੱਜ ਜੋ ਬਾਬਾ ਜੀ ਨੂੰ ਮਾਨ ਸਨਮਾਨ ਜੋ ਪ੍ਰਬੰਧਕਾਂ ਨੇ, ਜੋ ਸੰਗਤਾਂ ਨੇ ਫੈਸਲਾ ਵਿਚਾਰ ਕੀਤੀ ਸੀ 5-7 ਦਿਨ ਪਹਿਲਾਂ ਕਿ ਬਾਬਾ ਜੀ ਨੂੰ ਮਾਇਕ ਪੱਖ ਤੋਂ ਉਹਨਾਂ ਦੀ ਭਾਵ ਭੇਟਾ ਦਿੱਤੀ ਜਾਵੇ, ਉਹਨਾਂ ਦਾ ਮਾਣ ਭੱਤਾ ਦਿੱਤਾ ਜਾਵੇ। ਸੋ ਸਾਧ ਸੰਗਤ ਜੀ, ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ, 21,000 ਰੁਪਈਆ ਅੱਜ ਨੂੰ ਨਗਦ ਰਾਸ਼ੀ ਦਿੱਤੀ ਜਾਵੇ, ਜਿਹੜੀ ਹੁਣ ਦਿੱਤੀ ਗਈ ਹੈ ਤੁਹਾਡੇ ਸਾਹਮਣੇ ਲਿਫਾਫੇ ਵਿੱਚ, ਉਹ 21,000 ਵਾ। ਬਾਕੀ ਸਾਡੀ ਸੰਗਤਾਂ ਵੱਲ ਸੁਝਾਅ ਆ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਬਾਬਾ ਜੀ ਨੂੰ ਥੋੜਾ ਬਹੁਤਾ ਹਰ ਮਹੀਨੇ ਗੁਜ਼ਾਰਾ ਭੱਤਾ ਵੀ ਦਿੱਤਾ ਜਾਵੇ। ਇਹ ਨਹੀਂ ਕਿ ਉਹਨਾਂ ਦੇ ਬੱਚੇ, ਮਹਾਰਾਜ ਕਿਰਪਾ ਵਾ, ਇੱਕ ਅਮਰੀਕਾ ਬੈਠਾ, ਇੱਥੇ ਵੀ ਕਮਾਉਂਦੇ ਆ, ਕੋਈ ਕਮੀ ਨਹੀਂ ਉਹਨਾਂ ਦੀ ਗੱਲ ਨਹੀਂ, ਪਰ ਫਿਰ ਵੀ ਕਹਿੰਦੇ ਸਾਡੇ ਵੱਲੋਂ ਫਰਜ਼ ਬਣਦਾ ਵਾ ਕਿ ਅਸੀਂ ਪ੍ਰਬੰਧਕ ਜਨ ਗੁਰੂ ਘਰ ਦੀ ਸੇਵਾ ਵਿੱਚੋਂ ਉਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਬਹੁਤੀ, ਜਿੰਨਾ ਚਿਰ ਰੱਬ ਉਹਨਾਂ ਦੀ ਗੁਰੂ ਕਿਰਪਾ ਕਰੇ, ਅੱਜ ਤੋਂ ਬਾਅਦ ਉਹਨਾਂ ਦੀ ਉਮਰ ਮਹਾਰਾਜ ਲੰਮੀ ਕਰੇ, ਸਿਹਤ ਦੀ ਚੜ੍ਹਦੀ ਕਲਾ ਰੱਖੇ। ਇਸ ਕਰਕੇ ਉਹਨਾਂ ਵਾਸਤੇ ਅਸੀਂ ਕੀਤਾ ਹਰ ਮਹੀਨੇ ਤਕਰੀਬਨ 3000 ਰੁਪਈਆ ਸਾਧ ਸੰਗਤ ਜੀ ਉਹਨਾਂ ਨੂੰ ਹਰ ਮਹੀਨੇ ਮਾਣ ਭੱਤਾ ਦਿੱਤਾ ਜਾਵੇਗਾ। ਇਹ ਅਸੀਂ ਫੈਸਲਾ ਵਿਚਾਰ ਪ੍ਰਬੰਧਕਾਂ ਸਾਰਿਆਂ ਨੇ ਵਿਚਾਰ ਕੇ ਸੰਗਤਾਂ ਨੇ ਕੀਤਾ ਵਾ।
ਉਹਨਾਂ ਦੇ ਬੇਟੇ ਨੂੰ ਵੀ ਅੱਗੇ ਜ਼ਿੰਮੇਵਾਰੀ ਸੌਂਪੀ ਆ।
ਇਹ ਬੇਨਤੀ ਹੈ ਕਿ ਉਹਨਾਂ ਦੀ ਸੇਵਾ ਦੇ ਨਾਲ ਨਾਲ ਉਹਨਾਂ ਦਾ ਲੜਕਾ ਭਾਈ ਪ੍ਰੀਤਮ ਸਿੰਘ ਵੀ ਗੁਰੂ ਘਰ 'ਚ ਕਈਆਂ ਸਾਲਾਂ ਤੋਂ ਸੇਵਾ ਨਿਭਾ ਰਿਹਾ, ਪਾਠ ਦੀ ਸੇਵਾ ਕਰ ਰਿਹਾ, ਅਖੰਡ ਪਾਠ ਸਾਹਿਬ ਕਰ ਰਿਹਾ ਸੀ, ਬੜੀ ਕਿਰਪਾ, ਬੜੀ ਚੜ੍ਹਦੀ ਕਲਾ ਅਖੰਡ ਪਾਠੀ ਹੈ ਸਾਧ ਸੰਗਤ ਜੀ। ਪਰ ਅਸੀਂ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨਹੀਂ ਲੱਭਣਾ, ਪਹਿਲ ਉਹਨਾਂ ਦੀ ਹੈ ਵੈਸੇ, ਜੇ ਲੜਕਾ ਉਹਨਾਂ ਦੀ ਸੇਵਾ ਕਰੇਗਾ ਉਹਨੂੰ ਪਹਿਲ ਦੇਣੀ ਆ। ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਨੂੰ, ਉਹ ਕਹਿੰਦੇ ਸੇਵਾ ਨਿਭਾਵਾਂਗੇ ਸਾਧ ਸੰਗਤ ਜੀ। ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਨੂੰ ਸੇਵਾ ਗ੍ਰੰਥੀ, ਬਤੌਰ ਗ੍ਰੰਥੀ ਉਹਨਾਂ ਸੇਵਾ ਸੰਭਾਲ ਲਈ ਆ। ਸੋ ਪ੍ਰਬੰਧਕ ਸਾਨੂੰ ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਭਾਈ ਪ੍ਰੀਤਮ ਸਿੰਘ ਜੀ ਅੱਜ ਤੋਂ ਤੁਹਾਡੇ ਆਪਣੇ ਗੁਰੂ ਘਰ ਦੇ ਵਜ਼ੀਰ ਹੋਣਗੇ। ਅੱਗੇ ਸਾਡਾ ਸਾਰਿਆਂ ਦਾ ਸੰਗਤਾਂ ਦਾ ਫਰਜ਼ ਬਣਦਾ ਉਹਨਾਂ ਦਾ ਮਾਣ ਸਨਮਾਨ ਕਰਨਾ, ਉਹਨਾਂ ਦਾ ਇੱਜ਼ਤ ਪੱਖ ਰੱਖਣਾ, ਵੇਖਣਾ, ਹਰ ਪੱਖ ਤੇ ਉਹਨਾਂ ਦੀ ਭਾਵ ਕਿਸ ਤਰ੍ਹਾਂ ਦੀ ਮੁਸ਼ਕਲ ਕੋਈ ਆਵੇ, ਕਿਉਂਕਿ ਗੁਰੂ ਵੱਲੋਂ ਆਦਾ ਵੀ, ਪਰ ਸਾਡਾ ਵੀ ਫਰਜ਼ ਸੰਗਤਾਂ ਦਾ ਬਣਦਾ, ਪ੍ਰਬੰਧਕਾਂ ਦਾ ਬਣਦਾ ਹੈ, ਉਹ ਸੇਵਾ ਸੰਭਾਲਦੇ ਹਨ।
ਸੋ ਸਾਧ ਜੀ, ਅੱਜ ਭਾਗਾਂ ਵਾਲਾ ਦਿਨ ਵਾ, ਬੜਾ ਖੁਸ਼ੀਆਂ ਵਾਲਾ ਦਿਨ ਵਾ। ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨਾ ਕਹਿ ਕੇ ਇੰਨੇ ਲਫ਼ਜ਼ਾਂ ਨਾਲ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।